ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਪਹੁੰਚੇ ਹੋਏ ਹਾਂ ਅੱਜ ਆਪਾਂ ਮੌੜ ਬੱਕਰਾ ਮੰਡੀ ਤੇ। ਇੱਧਰ ਆਪਣੇ ਬਾਈ ਵੀ ਆਏ ਹੋਏ ਆ, ਮੱਝਾਂ ਦੇ ਵਪਾਰੀ। ਕੀ ਹਾਲ ਹੈ ਸ਼ੌਂਕੀ ਵੀਰੇ?
ਵਧੀਆ ਜੀ, ਵਧੀਆ ਜੀ।
ਅੱਜ ਇੱਧਰ ਗਏ ਬੱਕਰਿਆਂ ਵਾਲੀ ਮੰਡੀ ਤੇ?
ਅੱਜ ਜੀ ਆਪਣੇ ਬਾਈ ਜੀ ਉਰੇ ਆਏ ਹੋਏ ਸੀ, ਦੋਸਤ ਆਪਣੇ।
ਹਾਂਜੀ।
ਇਹ ਬਾਈ ਜੀ ਆਏ ਤਾਮਿਲਨਾਡੂ ਤੋਂ।
ਤਾਮਿਲਨਾਡੂ ਤੋਂ।
ਇਹ ਬੱਕਰਿਆਂ ਦੀ ਖਰੀਦ ਕਰਨੀ ਸੀ ਇਹਨਾਂ ਨੇ।
ਠੀਕ ਹੈ।
ਹਾਂਜੀ।
ਕਿੰਨੇ ਨਗ ਲੈਣੇ ਅੱਜ ਆਪਾਂ ਇੱਥੋਂ?
ਇੱਥੋਂ ਜੀ ਸੌ ਡੇਢ ਸੌ ਨਗ ਹੋ ਕੇ ਲਵਾਂਗੇ ਜੀ।
ਸੌ ਡੇਢ ਸੌ ਨਗ ਲੈ ਕੇ ਆਉਣਾ ਤਾਮਿਲਨਾਡੂ।
ਹਾਂਜੀ।
ਇਕੱਲੇ ਬੱਕਰੇ ਖਰੀਦਦੇ ਆ ਕਿ ਪੱਠਾਂ?
ਆਹ ਪੱਠਾਂ ਵੀ ਲੈ ਜਾਂਦੇ ਜੀ।
ਠੀਕ ਹੈ।
ਖੀਰੇ ਦੋਂਦੇ ਬੱਚੇ ਲੈਂਦੇ।
ਠੀਕ ਹੈ। ਕਿਵੇਂ ਲੱਗਿਆ ਇੱਥੋਂ ਦਾ ਮਾਲ ਅੱਜ?
ਠੀਕ ਹੈ, ਵਧੀਆ ਜੀ। ਆਪਾਂ ਤਾਂ ਕਦੇ ਕੰਮ ਚ ਆਏ ਨਹੀਂ, ਤੁਹਾਨੂੰ ਪਤਾ ਆਪਣਾ ਮੱਝਾਂ ਗਾਵਾਂ ਦਾ ਕੰਮ ਹੈ ਜੀ।
ਹਾਂ,
ਚਲੋ ਇਹ ਦੋਸਤ ਆਪਣੇ ਤੇ ਇਹਨਾਂ ਕਰਕੇ ਆਉਣਾ ਪਿਆ ਨਾ, ਤੇ ਇਹਨਾਂ ਦੀ ਡਿਮਾਂਡ ਪੂਰੀ ਕਰਨ ਵਾਸਤੇ ਆਏ ਹਾਂ।
ਠੀਕ ਹੈ। ਲਓ ਬਾਈ ਜੀ, ਬਾਈ ਜੀ ਅੱਜ ਤਾਮਿਲਨਾਡੂ ਤੋਂ ਆਏ। ਇੱਧਰ ਵੀ ਬਾਈ ਜੀ ਲੈ ਕੇ ਜਾ ਰਿਹਾ ਤਾਮਿਲਨਾਡੂ।
ਕੀਤੀ ਖਰੀਦ।
ਹੁਣੇ ਕੀਤੀ ਖਰੀਦ ਇਹ?
ਹੁਣੇ ਆਏ ਹਜੇ ਘੰਟਾ ਹੀ ਹੋਇਆ।
ਘੰਟਾ ਹੀ ਹੋਇਆ ਹਜੇ।
ਢਾਈ ਸੌ ਨਗ ਲਵਾਂਗੇ।
ਢਾਈ ਸੌ ਨਗ ਲੈ ਕੇ ਜਾਣਾ ਆਪਾਂ, ਢਾਈ ਸੌ ਨਗ ਲੈ ਕੇ ਆਉਣਾ ਬਾਈ ਨੇ। ਹਰ ਵੀਰਵਾਰ ਬਾਈ ਜੀ ਕਹਿੰਦੇ ਅਸੀਂ ਆਇਆ ਕਰਾਂਗੇ। ਬਾਈ ਜਿਨ੍ਹਾਂ ਕੋਲੇ ਦੋਂਦੇ ਤੇ ਖੀਰੇ ਬੱਚੇ ਹੈਗੇ ਆ, ਜ਼ਰੂਰ ਲੈ ਕੇ ਪਹੁੰਚੋ ਮੌੜ ਬੱਕਰਾ ਮੰਡੀ।